ਸਾਰੀ ਸ਼ਖਸੀਅਤਾਂ ਪਹੁੰਚੀਆਂ, ਚਰਨਜੀਤ ਸਿੰਘ ਚੰਨੀ ਵਰਗੇ ਪਹੁੰਚੇ, ਐਸਜੀਪੀਸੀ ਦੇ ਪ੍ਰਧਾਨ ਪਹੁੰਚੇ, ਹੋਰ ਕਈ ਸਾਰੀ ਸ਼ਖਸੀਅਤਾਂ ਪਹੁੰਚੀਆਂ ਨੇ ਇਸ ਵਕਤ, ਕਿਉਂਕਿ ਨਿਹੰਗ ਸਿੰਘ ਵੀ ਪਹੁੰਚੇ। ਪਰ ਇਸ ਵਕਤ ਮੇਰੇ ਨਾਲ ਸਾਰਾ ਹੈ ਪੀਐਸਯੂ ਲਲਕਾਰ ਤੋਂ। ਸਾਰਾ ਸਾਰਾ ਕੁਝ ਹੋ ਗਿਆ ਅੱਜ, ਲਾਠੀ ਚਾਰਜ ਵੀ ਹੋ ਗਿਆ, ਸਟੂਡੈਂਟ ਅੰਦਰ ਵੀ ਵੜ ਗਏ, ਹੈ ਨਾ, ਜਿਸ ਜੋ ਕੁਝ ਹੋਇਆ ਇੱਥੇ, ਇਸ ਤੋਂ ਬਾਅਦ ਕੀ ਹੋਣਾ? ਇਸ ਤੋਂ ਬਾਅਦ ਇਹ ਪ੍ਰੋਗਰਾਮ ਇਸੇ ਤਰੀਕੇ ਨਾਲ ਚੱਲੇਗਾ? ਪ੍ਰੋਗਰਾਮ ਕਹਿ ਲਈਏ, ਕੈਂਪੇਨ ਕਹਿ ਲਈਏ, ਮੋਰਚਾ ਕਹਿ ਲਈਏ, ਕੀ ਕਹੀਏ?
ਅ, ਬਿਲਕੁਲ, ਦੇਖੋ, ਆਪਣਾ ਮੋਰਚਾ, ਆਪਣਾ ਸੰਘਰਸ਼ ਉਦੋਂ ਤੱਕ ਚੱਲਣਾ ਜਦੋਂ ਤੱਕ ਅ, ਸਰਕਾਰ ਵੱਲੋਂ, punjabuniversity ਦੇ ਪ੍ਰਸ਼ਾਸਨ ਵੱਲੋਂ senate ਚੋਣਾਂ ਦੀ ਬਹਾਲੀ ਦੀ ਨੋਟੀਫਿਕੇਸ਼ਨ ਨਹੀਂ ਆ ਜਾਂਦੀ, ਇਹਦਾ ਸ਼ਡਿਊਲ ਜਦੋਂ ਤੱਕ ਰਿਲੀਜ਼ ਨਹੀਂ ਹੋ ਜਾਂਦਾ, ਉਦੋਂ ਤੱਕ ਅਸੀਂ ਲਗਾਤਾਰ ਸੰਘਰਸ਼ ਕਰਾਂਗੇ। ਅਸੀਂ ਲਗਭਗ ਦਸ ਦਿਨਾਂ ਤੋਂ ਇੱਥੇ ਹੀ ਸਿਟ ਇਨ ਪ੍ਰੋਟੈਸਟ ਤੇ ਹੈਗੇ ਆ, ਰੋਜ਼ ਦਿਨ ਦੇ ਰਾਤ ਤੱਕ ਇੱਥੇ ਹੀ ਹੁੰਦੇ ਆ ਤੇ ਉਦੋਂ ਤੱਕ ਰਹਾਂਗੇ ਜਦੋਂ ਤੱਕ ਆਪਣੀ senate ਬਹਾਲ ਨਹੀਂ ਹੋ ਜਾਂਦੀ। ਤੇ ਅੱਜ ਦੀ ਕਾਲ ਆਪਣੀ ਸਕਸੈਸਫੁਲ ਰਹੀ ਹੈ। ਤੁਸੀਂ ਦੇਖੋ, chandigarh ਪੁਲਿਸ ਨੇ ਛੇ ਹਜ਼ਾਰ ਜਿਹੜੇ ਸਿਕਿਉਰਿਟੀ ਪਰਸਨਲ ਨੇ ਉਹਨਾਂ ਨੂੰ ਡਿਪਲੋਏ ਕੀਤਾ ਹੋਇਆ ਸੀਗਾ chandigarh ਬਾਰਡਰ ਤੇ। ਇਹਨਾਂ ਨੂੰ ਬੈਰੀਕੇਡਸ ਦੀ ਥੋੜ ਹੋ ਗਈ ਤੇ ਇਹਨਾਂ ਨੇ ਬੈਰੀਕੇਡਸ ਮੰਗਵਾਏ punjab ਪੁਲਿਸ ਤੇ ਹਰਿਆਣਾ ਪੁਲਿਸ ਤੋਂ। ਮਤਲਬ ਹੁਣ ਦੇਖਿਆ ਜਾ ਰਿਹਾ ਵੀ chandigarh ਪੁਲਿਸ ਨੇ ਸਾਡੇ ਗੇਟ ਨੰਬਰ ਇੱਕ ਤੇ ਗੇਟ ਨੰਬਰ ਦੋ ਤੇ ਯੂਨੀਵਰਸਿਟੀ ਦੇ ਦੇ ਵਿਦਿਆਰਥੀਆਂ ਦਾ ਸਮਰਥਨ ਕਰਨ ਲਈ ਆਏ ਹੋਰ ਨੌਜਵਾਨ ਵਿਦਿਆਰਥੀਆਂ ਨੇ, ਜਿਹੜੀਆਂ ਅਲੱਗ-ਅਲੱਗ ਜਥੇਬੰਦੀਆਂ ਸੀਗੀਆਂ, ਜਮਹੂਰੀ ਜਨਤਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਹੋਣ, ਪੰਥਕ ਜਥੇਬੰਦੀਆਂ ਹੋਣ, ਆਮ ਲੋਕ ਹੋਣ, ਸਾਰਿਆਂ ਦੇ ਉੱਤੇ ਮਤਲਬ ਬਰਬਰ ਤਰੀਕੇ ਨਾਲ ਲਾਠੀਚਾਰਜ ਕਰਕੇ ਉਹਨਾਂ ਨੂੰ ਬੱਸਾਂ ਵਿੱਚ ਪਾ ਪਾ ਕੇ ਜੇਲ੍ਹਾਂ 'ਚ ਲੈ ਗਏ ਨੇ। ਹਜੇ ਤੱਕ ਉਹਨਾਂ ਨੂੰ ਛੱਡਿਆ ਨਹੀਂ ਹੈ। ਤੇ ਇੱਕ ਪਾਸੇ chandigarh ਪੁਲਿਸ ਨੇ ਇਹ ਕੀਤਾ, ਦੂਜੇ ਪਾਸੇ punjab ਪੁਲਿਸ ਨੇ ਵੀ ਲੋਕਾਂ ਉੱਤੇ ਲਾਠੀਚਾਰਜ ਕੀਤਾ। ਤੇ ਅੱਜ ਫੇਰ ਵੀ ਜਿਹੜੇ ਵਿਦਿਆਰਥੀ, ਨੌਜਵਾਨ ਤੇ ਅਲੱਗ-ਅਲੱਗ ਲੋਕ ਜੋ ਆਪਣੇ ਸਮਰਥਨ ਕਰਨ ਆਏ ਕਰਨ ਆਏ ਸੀਗੇ, ਉਹ ਯੂਨੀਵਰਸਿਟੀ ਦੇ ਅੰਦਰ ਆਏ ਤੇ ਆਪਣਾ ਜਿਹੜਾ ਪ੍ਰੋਟੈਸਟ ਹੈ ਉਹ ਬਹੁਤ ਚੰਗਾ ਰਿਹਾ, ਬਹੁਤ ਸਕਸੈਸਫੁਲ ਰਿਹਾ।
ਇਸ ਤੋਂ ਇਲਾਵਾ ਹੁਣ ਇਸੇ ਤਰੀਕੇ ਨਾਲ ਬੈਠੇ ਰਹੋਗੇ ਜਦ ਤੱਕ ਜਿਹੜਾ ਹੈਗਾ ਉਹ ਸ਼ਡਿਊਲ ਪ੍ਰੋਪਰ ਤਰੀਕੇ ਨਾਲ ਆਉਂਦੇ ਆ? ਜਿਸ ਦਿਨ ਸ਼ਡਿਊਲ ਆ ਜਾਂਦਾ ਹੈ, ਡੇਟ ਆ ਜਾਂਦੀ ਹੈ, ਉਸ ਦਿਨ ਉੱਠੋਗੇ?
ਹਾਂਜੀ, ਜਿਸ ਦਿਨ ਸ਼ਡਿਊਲ ਆ ਜਾਂਦਾ ਉਸ ਦਿਨ ਉੱਠਾਂਗੇ। ਜਿਵੇਂ ਵੀਸੀ ਵੱਲੋਂ ਜਾਂ ਫਿਰ ਹੋਰ ਵੀ ਜਿਹੜੇ ਗੋਦੀ ਮੀਡੀਆ ਜਾਂ ਫਿਰ ਕਹਿ ਲਈਏ ਵੀ ਜਿਨ੍ਹਾਂ ਨੇ ਵੀਸੀ ਦੀ ਕੋਈ ਸਟੇਟਮੈਂਟ ਹੈ ਉਹ ਚਲਾਈ ਹੈ, ਉਹਨਾਂ ਵੱਲੋਂ ਤਾਂ ਇਹ ਕਿਹਾ ਜਾ ਰਿਹਾ ਵੈਸੇ ਤਾਂ ਭੇਜਤਾ ਵੀ ਅੱਜ ਅੱਜ ਆ ਜਾਣਾ ਸੀਗਾ, ਪਰ ਹਜੇ ਦੇਖੋ ਅੱਜ ਅੱਜ ਨਹੀਂ ਆਇਆ। ਤਾਂ ਅਸੀਂ ਲਾਰਿਆਂ ਤੋਂ, ਅਸੀਂ ਲੋਕ ਇਹਨਾਂ ਦੀ ਗੁੰਮਰਾਹ ਕਰਨ ਵਾਲੀਆਂ ਖਬਰਾਂ ਤੇ ਉੱਤੇ ਵਿਸ਼ਵਾਸ ਨਹੀਂ ਕਰਾਂਗੇ। ਅਸੀਂ ਜਦੋਂ ਤੱਕ ਇਹ ਨੋਟੀਫਿਕੇਸ਼ਨ ਅਫੀਸ਼ੀਅਲੀ ਨਹੀਂ ਰਿਲੀਜ਼ ਹੋ ਜਾਂਦਾ, ਅਸੀਂ ਇੱਥੇ ਹੀ ਹਾਂ।
ਇੱਥੇ ਹੀ ਨੇ ਜਦ ਤੱਕ ਆਫੀਸ਼ੀਅਲੀ ਨੋਟੀਫਿਕੇਸ਼ਨ ਜਿਹੜੀ ਹੈ ਉਹ ਰਿਲੀਜ਼ ਨਹੀਂ ਹੋ ਜਾਂਦਾ, ਕਿਉਂਕਿ ਹਥਿਆਰ ਨਾਲ ਜਿਹੜਾ ਅਟੈਕ ਕੀਤਾ ਸੀਗਾ ਇੱਕ ਤਰੀਕੇ ਨਾਲ ਕੇਂਦਰ ਸਰਕਾਰ ਨੇ, ਉਹ ਜਿਹੜਾ ਹੈਗਾ ਉਹ ਫੇਲ ਜ਼ਰੂਰ ਕਰਤਾ, ਪਰ ਹਥਿਆਰ ਹੱਲੇ ਵੀ ਕੇਂਦਰ ਸਰਕਾਰ ਦੇ ਹੱਥ 'ਚ ਹੈ। ਇਸ ਕਰਕੇ ਕੋਸ਼ਿਸ਼ ਕਰਨੇ ਕਿ ਹਥਿਆਰ ਪਹਿਲਾਂ ਸਿੱਟਣ, ਤਾਂ ਹੀ ਜਿਹੜਾ ਹੈਗਾ ਆਪਣੇ ਮੋਰਚੇ ਤੋਂ ਖੜੇ ਹੋਣਗੇ, ਨਹੀਂ ਤਾਂ ਇਸੇ ਤਰੀਕੇ ਨਾਲ ਮੋਰਚੇ ਨਾਲ ਡਟੇ ਰਹਿਣਗੇ। ਜੀ।
ਠੀਕ ਹੈ ਅਬਜ਼ਮ, ਜਾਣਕਾਰੀ ਦੇ ਲਈ ਧੰਨਵਾਦ। ਤਾਂ ਅੱਜ ਪੂਰੇ ਦਿਨ ਜੋ ਜਦੋਜਹਿਦ ਆ ਉਹ ਚੱਲਦੀ ਰਹੀ punjabuniversity ਦੇ ਵਿੱਚ ਜਾਂ ਫਿਰ ਮੋਹਾਲੀ chandigarh ਦੇ ਬਾਰਡਰਾਂ ਦੇ ਉੱਤੇ, ਤੇ ਆਖਰਕਾਰ ਜੋ ਮਸਲਾ ਆਪਾਂ ਕਹੀਏ ਕਿ ਜਿਉਂ ਦਾ ਤਿਉਂ ਹੀ ਬਣਿਆ ਹੋਇਆ, ਔਰ ਵਿਦਿਆਰਥੀ ਕਹਿੰਦੇ ਕਿ ਉਨੀ ਦੇਰ ਤੱਕ ਉਹ ਧਰਨਾ ਜਾਰੀ ਰੱਖਣਗੇ ਜਿੰਨੀ ਦੇਰ ਤੱਕ ਨੋਟੀਫਿਕੇਸ਼ਨ ਜਿਹੜਾ ਉਹਨਾਂ ਦੇ ਹੱਥ ਦੇ ਵਿੱਚ ਨਹੀਂ ਆ ਜਾਂਦਾ, ਪੱਕੇ ਤੌਰ ਤੇ ਇਸ ਦਾ ਹੱਲ ਨਹੀਂ ਹੋ ਜਾਂਦਾ। ਅੱਗੇ ਵਧਾਂਗੇ, ਗੱਲ ਕਰਾਂਗੇ ਸਾਂਸਦ ਅੰਮ੍ਰਿਤਪਾਲ ਸਿੰਘ ਦੀ। ਸਾਂਸਦ ਅੰਮ੍ਰਿਤਪਾਲ ਸਿੰਘ ਜੋ ਕਿ ਸੁਪਰੀਮ ਕੋਰਟ ਪਹੁੰਚੇ ਤੇ ਸੁਪਰੀਮ ਕੋਰਟ ਦੇ ਵੱਲੋਂ ਸੁਣਵਾਈ ਤੋਂ ਇਨਕਾਰ ਕੀਤਾ ਗਿਆ।
ਔਰ ਇਹ ਕਿਹਾ ਗਿਆ ਕਿ ਹਾਈ ਕੋਰਟ ਦੇ ਵਿੱਚ ਤੁਸੀਂ ਆਪਣੀ ਗੱਲ ਜਿਹੜੀ ਆ ਉਹ ਰੱਖੋ, ਆਪਣੀ ਅਪੀਲ ਉੱਥੇ ਰੱਖੋ। ਹਾਲਾਂਕਿ ਹਾਈ ਕੋਰਟ ਨੂੰ ਛੇ ਹਫ਼ਤੇ ਦੇ ਵਿੱਚ ਵਿੱਚ ਇਸ ਸੰਬੰਧੀ ਫੈਸਲਾ ਲੈਣ ਦੇ ਲਈ ਆਦੇਸ਼ ਜਿਹੜੇ ਆ ਉਹ ਦਿਆਂਗੇ। ਐਨ ਐਸ ਏ ਦੇ ਵਿੱਚ ਵਾਧੇ ਨੂੰ ਅੰਮ੍ਰਿਤਪਾਲ ਨੇ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਸੀ। ਸੁਪਰੀਮ ਕੋਰਟ ਨੇ ਅੰਮ੍ਰਿਤਪਾਲ ਸਿੰਘ ਨੂੰ ਹਾਈ ਕੋਰਟ ਦੇ ਵਿੱਚ ਰੁਖ ਕਰਨ ਦੇ ਲਈ ਆਖਿਆ ਤੇ ਹਾਈ ਕੋਰਟ ਨੂੰ ਛੇ ਹਫ਼ਤਿਆਂ ਦੇ ਵਿੱਚ ਫੈਸਲਾ ਸੁਣਾਉਣ ਦੇ ਨਿਰਦੇਸ਼ ਦਿੱਤੇ ਜਾਣਗੇ। ਇਹ ਸੁਪਰੀਮ ਕੋਰਟ ਨੇ ਉਹਨਾਂ ਦੀ ਪਟੀਸ਼ਨ ਦੇ ਉੱਤੇ ਜ਼ਰੂਰ ਟਿੱਪਣੀ ਜਿਹੜੀ ਹੈ ਉਹ ਕੀਤੀ ਹੈ। ਤਾਂ ਇਸ ਤੋਂ ਪਹਿਲਾਂ ਵੀ ਮਾਮਲਾ ਜਿਹੜਾ ਉਹ ਹਾਈ ਕੋਰਟ ਦੇ ਵਿੱਚ ਪਹੁੰਚਿਆ, ਪਰ ਇਸ ਮਸਲੇ ਦੇ ਉੱਤੇ ਕੋਈ ਵੀ ਕਹਿ ਸਕਦੇ ਹਾਂ ਕਿ ਫੈਸਲਾ ਨਾ ਆਉਣ ਕਰਕੇ ਜਾਂ ਇਹ ਮਾਮਲਾ ਕਾਫੀ ਲਟਕਣ ਕਰਕੇ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ ਸੀ ਅੰਮ੍ਰਿਤਪਾਲ ਦੀ ਤਰਫੋਂ, ਤੇ ਇਸ ਦੇ ਉੱਤੇ ਸੁਪਰੀਮ ਕੋਰਟ ਦੇ ਵੱਲੋਂ ਇਹ ਆਖਿਆ ਗਿਆ ਕਿ ਅਸੀਂ ਛੇ ਹਫ਼ਤੇ ਦੇ ਵਿੱਚ ਫੈਸਲਾ ਲੈਣ ਦੇ ਨਿਰਦੇਸ਼ ਹਾਈ ਕੋਰਟ ਨੂੰ ਦਿਆਂਗੇ ਤੇ ਤੁਸੀਂ ਫਿਲਹਾਲ ਹਾਈ ਕੋਰਟ ਦੇ ਵਿੱਚ ਇਸ ਸੰਬੰਧੀ ਪਟੀਸ਼ਨ ਜਿਹੜੀ ਆ ਉਹ ਪਾਓ। ਤਾਂ ਅੰਮ੍ਰਿਤਪਾਲ ਸਿੰਘ ਜਿਸ ਦੇ ਵੱਲੋਂ ਆਪਣੀ ਆਪਣੇ ਤੇ ਜੋ ਐਨ ਐਸ ਏ ਵਾਰ ਇੱਕ ਤੋਂ ਬਾਅਦ ਇੱਕ ਕਈ ਵਾਰ ਐਨ ਐਸ ਏ ਜਿਹੜੀ ਆ ਉਹ ਲਗਾਈ ਜਾ ਚੁੱਕੀ ਹੈ, ਔਰ ਪਿਛਲੇ ਦਿਨੀ ਜੋ ਇੱਕ ਕਤਲ ਹੋਇਆ ਸੀ ਹਰੀਨੌ ਦੇ ਵਿੱਚ, ਤਾਂ ਉਸ ਮਸਲੇ ਦੇ ਵਿੱਚ ਵੀ ਇਹ ਕਿਹਾ ਗਿਆ ਸੀ ਕਿ ਅੰਮ੍ਰਿਤਪਾਲ ਸਿੰਘ ਦੇ ਉੱਤੇ ਐਨ ਐਸ ਏ ਦੇ ਵਿੱਚ ਜਿਹੜਾ ਉਹ ਵਾਧਾ ਅਸੀਂ ਕਰ ਰਹੇ ਹਾਂ। ਪੰਜਾਬ ਸਰਕਾਰ ਦੇ ਵੱਲੋਂ ਇੱਕ ਵਾਰ ਫਿਰ ਐਨ ਐਸ ਏ ਵਧਾ ਦਿੱਤੀ ਗਈ ਤੇ ਹੁਣ ਐਨ ਐਸ ਏ ਹਟਾਉਣ ਨੂੰ ਲੈ ਕੇ ਇਸ ਨੂੰ ਗਲਤ ਤੱਕ ਆ ਕੇ ਤੇ ਕੋਰਟ ਦਾ ਰੁਖ ਜਿਹੜਾ ਉਹ ਕੀਤਾ ਜਾ ਰਿਹਾ, ਰਾਹਤ ਲੈਣ ਦੀ ਜੋ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਤਾਂ ਹਾਈ ਕੋਰਟ ਨੂੰ ਛੇ ਹਫ਼ਤਿਆਂ ਦੇ ਵਿੱਚ ਫੈਸਲਾ ਸੁਣਾਉਣ ਦਾ ਨਿਰਦੇਸ਼ ਦਿਆਂਗੇ, ਇਹ ਸੁਪਰੀਮ ਕੋਰਟ ਦੇ ਵੱਲੋਂ ਇਸ ਤੇ ਜੋ ਟਿੱਪਣੀ ਹੈ ਉਹ ਕੀਤੀ ਗਈ ਹੈ। ਤਾਂ ਹੁਣ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਦਾ ਜ਼ਿਕਰ ਕਰਾਂਗੇ। ਫੈਸਲਾ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਦੇ ਉੱਤੇ ਨਹੀਂ ਆਇਆ। ਹਾਲਾਂਕਿ ਅੱਜ ਲੱਗਦਾ ਸੀ ਕਿ ਇਸ ਦੇ ਉੱਤੇ ਕੋਈ ਨਾ ਕੋਈ ਫੈਸਲਾ ਜਿਹੜਾ ਉਹ ਜ਼ਰੂਰ ਆਏਗਾ, ਪਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅੱਜ ਜੋ ਸੁਣਵਾਈ ਹੈ ਇਸ ਉੱਤੇ ਨਹੀਂ ਹੋ ਸਕੀ। ਕੱਲ੍ਹ ਮੁੜ ਜ਼ਮਾਨਤ ਪਟੀਸ਼ਨ ਦੇ ਉੱਤੇ ਸੁਣਵਾਈ ਹੋਏਗੀ। ਨਿਊ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਵੀ ਕੋਸ਼ਿਸ਼ਾਂ ਕੀਤੀਆਂ ਗਈਆਂ ਤਾਂ ਜੋ ਰਾਹਤ ਲਈ ਜਾ ਸਕੇ, ਪਰ ਹਾਲੇ ਤੱਕ ਉਹਨਾਂ ਨੂੰ ਰਾਹਤ ਨਹੀਂ ਮਿਲ ਸਕੀ ਹੈ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅੱਜ ਉਹਨਾਂ ਦੀ ਪਟੀਸ਼ਨ ਦੇ ਉੱਤੇ ਸੁਣਵਾਈ ਨਹੀਂ ਹੋਈ, ਜਿਸ ਕਰਕੇ ਬਿਕਰਮ ਸਿੰਘ ਮਜੀਠੀਆ ਨੂੰ ਫਿਲਹਾਲ ਰਾਹਤ ਨਹੀਂ ਹੈ। ਪੱਚੀ ਜੂਨ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਤੇ ਲਗਾਤਾਰ ਉਹ ਨਿਆਇਕ ਹਿਰਾਸਤ ਦੇ ਵਿੱਚ ਚੱਲ ਰਹੇ ਆ ਤੇ ਨਾਭਾ ਦੀ ਨਿਊ ਜੇਲ੍ਹ ਦੇ ਵਿੱਚ ਇਸ ਵਕਤ ਬਿਕਰਮ ਸਿੰਘ ਮਜੀਠੀਆ ਬੰਦ ਹੈ। ਹੁਣ ਤੱਕ ਕਈ ਵਾਰ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਜ਼ਮਾਨਤ ਦੇ ਲਈ ਹੋਈਆਂ, ਪਰ ਇਸ ਦੇ ਉੱਤੇ ਕੋਈ ਰਾਹਤ ਫਿਲਹਾਲ ਬਿਕਰਮ ਸਿੰਘ ਮਜੀਠੀਆ ਨੂੰ ਨਹੀਂ ਮਿਲੀ ਹੈ।
ਤਾਂ ਛੇ ਜੁਲਾਈ ਤੋਂ ਜੇਲ੍ਹ ਦੇ ਵਿੱਚ ਨੇ ਬਿਕਰਮ ਸਿੰਘ ਮਜੀਠੀਆ ਤੇ ਉਹਨਾਂ ਦੇ ਖਿਲਾਫ ਆਮਦਨ ਤੋਂ ਵੱਧ ਜੋ ਜਾਇਦਾਦ ਦਾ ਮਾਮਲਾ ਉਹ ਦਰਜ ਕੀਤਾ ਗਿਆ ਸੀ ਤੇ ਉਸ ਸੰਬੰਧੀ ਵੱਖ-ਵੱਖ ਥਾਵਾਂ ਦੇ ਉੱਤੇ ਵਿਜੀਲੈਂਸ ਦੇ ਵੱਲੋਂ ਰੇਡ ਵੀ ਕੀਤੀਆਂ ਗਈਆਂ, ਨਾ ਸਿਰਫ ਹਿਮਾਚਲ ਬਲਕਿ ਹੋਰ ਕਈ ਸਟੇਟ ਦੇ ਵਿੱਚ ਇਸ ਸੰਬੰਧੀ ਜਿੱਥੇ-ਜਿੱਥੇ ਜੋ ਉਹਨਾਂ ਕੋਲੇ ਜਾਣਕਾਰੀ ਸੀ ਕਿ ਬਿਕਰਮ ਸਿੰਘ ਮਜੀਠੀਆ ਦੀ ਜ਼ਮੀਨ ਹੈ, ਪ੍ਰਾਪਰਟੀ ਹੈ, ਤਾਂ ਉੱਥੇ ਵੀ ਵਿਜੀਲੈਂਸ ਦੇ ਵੱਲੋਂ ਜਾ ਕੇ ਤੱਥ ਜਿਹੜੇ ਨੇ ਉਹ ਇਕੱਠੇ ਕੀਤੇ ਗਏ ਸੀ। ਤੇ ਉਧਰ ਦੂਸਰੇ ਪਾਸੇ ਲਗਾਤਾਰ ਕੋਸ਼ਿਸ਼ਾਂ ਬਿਕਰਮ ਸਿੰਘ ਮਜੀਠੀਆ ਦੀ ਟੀਮ ਦੀ ਤਰਫੋਂ ਹੋ ਰਹੀਆਂ ਨੇ ਕਿ ਉਹਨਾਂ ਨੂੰ ਜ਼ਮਾਨਤ ਮਿਲ ਸਕੇ, ਪਰ ਹਾਲੇ ਤੱਕ ਕੋਈ ਵੀ ਰਾਹਤ ਬਿਕਰਮ ਸਿੰਘ ਮਜੀਠੀਆ ਨੂੰ ਨਹੀਂ ਮਿਲੀ। ਤਾਂ ਅੱਜ ਇੱਕ ਵਾਰ ਫਿਰ ਤੋਂ ਹਾਈ ਕੋਰਟ ਦੇ ਵਿੱਚ ਇਸ ਸੰਬੰਧੀ ਜੋ ਸੁਣਵਾਈ ਹੈ ਉਹ ਹੋਣੀ ਸੀਗੀ, ਪਰ ਸੁਣਵਾਈ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਦੇ ਉੱਤੇ ਨਹੀਂ ਹੋ ਸਕੀ। ਹੁਣ ਕੱਲ੍ਹ ਨੂੰ ਜਿਹੜਾ ਉਹ ਇਸ ਦੇ ਉੱਤੇ ਸੁਣਵਾਈ ਹੋਏਗੀ। ਟੀਮ ਦੇ ਵੱਲੋਂ ਹਾਲਾਂਕਿ ਪੋਸਟ ਪਾ ਕੇ ਇਹ ਲਿਖਿਆ ਗਿਆ ਸੀ ਕਿ ਗੁਰੂ ਸਾਹਿਬ ਕਿਰਪਾ ਕਰਨ, ਬਹੁਤ ਜਲਦ ਮਿਲਦੇ ਹਾਂ, ਯਾਨੀ ਕਿ ਬਿਕਰਮ ਸਿੰਘ ਮਜੀਠੀਆ ਦੀ ਤਰਫੋਂ ਇਹ ਪੋਸਟ ਉਹਨਾਂ ਦੀ ਟੀਮ ਨੇ ਸਾਂਝੀ ਕੀਤੀ ਸੀ ਸੋਸ਼ਲ ਮੀਡੀਆ ਦੇ ਉੱਤੇ ਤੇ ਇਹ ਆਖਿਆ ਸੀ ਕਿ ਵਾਹਿਗੁਰੂ ਕਿਰਪਾ ਕਰਨ ਤਾਂ ਜਲਦ ਹੀ ਮਿਲਾਂਗੇ। ਅੱਜ ਹੀ ਇਸ ਪੋਸਟ ਨੂੰ ਜਿਹੜਾ ਉਹ ਸਾਂਝਾ ਕੀਤਾ ਗਿਆ ਸੀ, ਪਰ ਅੱਜ ਕਿਉਂਕਿ ਸੁਣਵਾਈ ਨਹੀਂ ਹੋ ਸਕੀ ਕੋਰਟ ਦੇ ਵਿੱਚ, ਜਿਸ ਕਰਕੇ ਫਿਲਹਾਲ ਬਿਕਰਮ ਸਿੰਘ ਮਜੀਠੀਆ ਨੂੰ ਇਸ ਮਸਲੇ ਦੇ ਵਿੱਚ ਰਾਹਤ ਵੀ ਨਹੀਂ ਮਿਲੀ ਹੈ। ਫਿਲਹਾਲ ਕੋਸ਼ਿਸ਼ ਇਹੀ ਸੀ ਕਿ ਬਿਕਰਮ ਸਿੰਘ ਮਜੀਠੀਆ ਨੂੰ ਜੇਕਰ ਜ਼ਮਾਨਤ ਮਿਲ ਜਾਂਦੀ ਹੈ, ਬਾਹਰ ਆ ਜਾਂਦੇ ਆ, ਤਾਂ ਫਿਰ ਤਰਨ ਤਾਰਨ ਚੋਣਾਂ ਦੇ ਵਿੱਚ ਵੀ ਬਿਕਰਮ ਮਜੀਠੀਆ ਨੂੰ ਪ੍ਰਚਾਰ ਦੇ ਲਈ ਜਿਹੜਾ ਉਹ ਉਤਾਰਿਆ ਜਾ ਸਕਦਾ ਸੀ, ਪਰ ਅਕਾਲੀ ਦਲ ਦੀ ਇਸ ਆਸ ਨੂੰ ਬੂਰ ਨਹੀਂ ਪਿਆ, ਕਿਉਂਕਿ ਚੋਣ ਪ੍ਰਚਾਰ ਬੰਦ ਹੋ ਚੁੱਕਿਆ ਹੈ ਤੇ ਕੱਲ੍ਹ ਨੂੰ ਜਿਹੜੀ ਹੈ ਉਹ VOTING ਹੈ ਉਹ ਹੋਏਗੀ ਤਰਨ ਤਾਰਨ ਦੇ ਵਿੱਚ, ਔਰ ਫਿਲਹਾਲ ਉੱਥੇ ਕੱਲ੍ਹ ਹੀ ਲੋਕ ਜਿਹੜੇ ਆ ਫੈਸਲਾ ਕਰਨਗੇ ਕਿ ਕਿਹੜੀ ਪਾਰਟੀ ਦੇ ਉਮੀਦਵਾਰ ਨੂੰ ਉਹ ਜਿਤਾਉਂਦੇ ਆ। ਤਾਂ ਸਾਡੇ ਸਹਿਯੋਗੀ ਪੂਜਾ ਜੁੜੇ ਆ, ਉਹਨਾਂ ਤੋਂ ਜਾਣਕਾਰੀ ਵਧੇਰੇ ਲਵਾਂਗੇ। ਪੂਜਾ, ਅੱਜ ਸੁਣਵਾਈ ਸੀ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਨੂੰ ਲੈ ਕੇ, ਸੁਣਵਾਈ ਕਿਉਂ ਨਹੀਂ ਹੋ ਸਕੀ ਤੇ ਕੀ ਇਸ ਦੇ ਵਿੱਚ ਰਿਹਾ ਹੈ ਔਰ ਹੁਣ ਕਦੋਂ ਸੁਣਵਾਈ ਹੈ?
ਦੇਖੋ, ਅਸੀਂ ਦੇਖ ਰਹੇ ਹਾਂ ਕਿ ਲਗਾਤਾਰ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਮਾਮਲੇ ਦੇ ਵਿੱਚ ਜਿਹੜੀ ਉਹ ਦਲੀਲਾਂ ਦਿੱਤੀਆਂ ਜਾ ਰਹੀਆਂ। ਪਹਿਲਾਂ ਜਿਹੜਾ ਹੈ ਉਹਨਾਂ ਦੇ ਵਕੀਲਾਂ ਵੱਲੋਂ ਦਲੀਲਾਂ ਦਿੱਤੀਆਂ ਗਈਆਂ, ਉਸ ਤੋਂ ਬਾਅਦ ਪੰਜਾਬ ਸਰਕਾਰ ਦਲੀਲਾਂ ਦੇ ਰਹੀਆਂ ਸੀਗੀ ਤੇ ਉਸ ਤੋਂ ਬਾਅਦ ਅੱਜ ਦੇ ਲਈ ਜਿਹੜਾ ਮਾਮਲਾ ਮੁਲਤਵੀ ਕੀਤਾ ਸੀਗਾ ਕਿਉਂਕਿ ਸੋਮਵਾਰ ਹੈ। ਲੇਕਿਨ ਅੱਜ ਜਿਹੜਾ ਇਹ ਦੱਸਿਆ ਜਾ ਰਿਹਾ ਹੈ ਕਿ ਪਟੀਸ਼ਨਰ ਦੇ ਜਿਹੜੇ ਵਕੀਲ ਹੈ, ਕਿਉਂਕਿ ਪੰਜਾਬ ਸਰਕਾਰ ਦਾ ਇਹ ਕਹਿਣਾ ਹੈ ਕਿ ਸਾਡੀ ਜਿਹੜੀ ਦਲੀਲਾਂ ਹਲੇ ਰਹਿੰਦੀਆਂ ਹੈ ਤੇ ਸਾਨੂੰ ਜਿਹੜਾ ਦੋ ਤਿੰਨ ਦਿਨ ਦਾ ਸਮਾਂ ਹੋਰ ਲੱਗੇਗਾ। ਤੇ ਹਾਲਾਂਕਿ ਜਿਹੜੇ ਪਟੀਸ਼ਨਰ ਦੇ ਐਡਵੋਕੇਟ ਹੈ, ਸੀਨੀਅਰ ਐਡਵੋਕੇਟ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਕਿਉਂਕਿ ਜੇਕਰ ਤੁਸੀਂ ਤਿੰਨ ਦਿਨ ਦਾ ਸਮਾਂ ਮੰਗ ਰਹੇ ਹੋ ਤੇ ਫਿਰ ਮੈਂ ਤੁਹਾਨੂੰ ਮੈਂ ਜਿਹੜਾ ਕੋਰਟ ਦੇ ਵਿੱਚ ਸਤਾਰਾਂ ਤਰੀਕ ਨੂੰ ਹੀ ਅਪੀਅਰ ਹੋ ਸਕਦਾ, ਲੇਕਿਨ ਕੋਰਟ ਨੇ ਸਾਰੀ ਜਿਹੜੀ ਹੈ ਉਹ ਚੀਜ਼ਾਂ ਦੇਖਣ ਤੋਂ ਬਾਅਦ, ਕਿਉਂਕਿ ਅਡਜਰਨਮੈਂਟ ਜਿਹੜੀ ਉਹ ਕੋਰਟ ਦੇ ਸਾਹਮਣੇ ਲਗਾਣੀ ਪੈਂਦੀ ਹੈ, ਕੋਰਟ ਨੂੰ ਦੱਸਣਾ ਪੈਂਦਾ ਕਿ ਅੱਜ ਜਿਹੜੀ ਹੈ ਉਹ ਕਿਉਂ ਪੈਰਵੀ ਨਹੀਂ ਕਰ ਪਾਣਗੇ ਕੇਸ ਦੀ, ਤੇ ਕੋਰਟ ਨੇ ਜਿਹੜਾ ਕੱਲ ਦੇ ਲਈ ਹੁਣ ਕੇਸ ਮੁਲਤਵੀ ਕੀਤਾ ਹੈ ਤੇ ਕੱਲ ਦੋ ਮੁੜ ਜਿਹੜਾ ਹੈ ਮਾਮਲੇ ਦੀ ਸੁਣਵਾਈ ਹੋਏਗੀ। ਅਸੀਂ ਦੇਖ ਰਹੇ ਹਾਂ ਕਿ ਲਗਾਤਾਰ ਇਸ ਮਾਮਲੇ ਦੇ ਵਿੱਚ ਖਾਸ ਕਰ ਪਟੀਸ਼ਨਰ ਦਾ ਇਹ ਕਹਿਣਾ ਹੈ ਕਿ ਜਿਹੜਾ ਉਹਨਾਂ ਦੀ ਉਹਨਾਂ ਉੱਤੇ ਕੇਸ ਕੀਤਾ ਗਿਆ ਹੈ ਉਹ ਰਾਜਨੀਤੀ ਤੋਂ ਪ੍ਰੇਰਿਤ ਹੈ, ਯਾਨੀ ਕਿ ਪੋਲੀਟੀਕਲ ਵੈਂਡੇਟਾ ਉਸ ਦੇ ਵਿੱਚ ਨਜ਼ਰ ਆ ਰਿਹਾ ਹੈ। ਲੇਕਿਨ ਪੰਜਾਬ ਸਰਕਾਰ ਦਾ ਇਹ ਕਹਿਣਾ ਹੈ ਕਿ ਜਿਹੜਾ ਪ੍ਰਾਪਰਟੀਆਂ ਬਣਾਈਆਂ ਗਈਆਂ ਨੇ ਅਤੇ ਜਿਹੜੇ ਜਦੋਂ ਉਹ ਮੰਤਰੀ ਸੀਗੇ ਤੇ ਕੀ ਕੁਝ ਜਿਹੜਾ ਉਹਨਾਂ ਨੇ ਆਪਣੀ ਪ੍ਰਾਪਰਟੀ ਬਣਾਈ ਆ, ਬੇਨਾਮੀ ਜਿਹੜੀ ਪ੍ਰਾਪਰਟੀਆਂ ਹੈ, ਕੁਝ ਕੰਪਨੀਆਂ ਦੇ ਵਿੱਚ ਉਹਨਾਂ ਦੇ ਸ਼ੇਅਰ ਹੈ, ਤਮਾਮ ਚੀਜ਼ਾਂ ਬਾਰੇ ਉਹਨਾਂ ਨੇ ਜਾਣਕਾਰੀ ਵੀ ਦਿੱਤੀ। ਇਸ ਤੋਂ ਇਲਾਵਾ ਜਦੋਂ ਵਿਰੋਧ ਕੀਤਾ ਉਹਨਾਂ ਨੇ ਜ਼ਮਾਨਤ ਪਟੀਸ਼ਨ ਦਾ, ਤੇ ਉਹਨਾਂ ਨੇ ਇਹ ਕਿਹਾ ਕਿ ਜਿਹੜੀ ਕੇਸ ਦੀ ਗ੍ਰੈਵਿਟੀ ਨੂੰ ਦੇਖਣਾ ਚਾਹੀਦਾ ਹੈ ਕਿ ਇਸ ਦੇ ਵਿੱਚ ਬਹੁਤ ਕੁਝ ਹੈ ਤੇ ਜੇਕਰ ਉਹ ਬਾਹਰ ਆ ਜਾਂਦੇ ਨੇ ਤੇ ਜਿਹੜੇ ਗਵਾਹ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਧਮਕਾਇਆ ਵੀ ਜਾ ਸਕਦਾ ਹੈ। ਹਾਲਾਂਕਿ ਕੋਰਟ ਦਾ ਇਹ ਕਹਿਣਾ ਸੀਗਾ ਕਿ ਕੀ ਤੁਹਾਡੇ ਕੋਲ ਕੋਈ ਸਬੂਤ ਹੈ, ਕਿ ਤੁਸੀਂ ਕੋਈ ਡੀਡੀਆਰ ਕੱਟੀ ਹੈ, ਕੋਈ ਕੰਪਲੇਂਟ ਹੈ ਤੁਹਾਡੇ ਕੋਲ ਜਿਸ ਦੇ ਵਿੱਚ ਇਹ ਸਾਹਮਣੇ ਆ ਸਕੇ ਕਿ ਕਿਸੇ ਨੂੰ ਧਮਕਾਇਆ ਜਾ ਰਿਹਾ ਹੈ ਜਾਂ ਹਾਲੇ ਤੱਕ ਕਿਸੇ ਨੂੰ ਧਮਕਾਇਆ ਗਿਆ ਹੈ, ਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਹਲੇ ਤਮਾਮ ਚੀਜ਼ਾਂ ਜਿਹੜੀ ਤੁਹਾਨੂੰ ਦੱਸ ਰਹੇ ਨੇ, ਤੇ ਲਗਾਤਾਰ ਦਲੀਲਾਂ ਵੀ ਦਿੱਤੀਆਂ ਜਾ ਰਹੀਆਂ ਸੀ ਕਿ ਜਿਹੜੇ ਕਿ ਕੋਰਟ ਦੇ ਸਾਹਮਣੇ ਲੀਗਲ ਫੈਕਟਸ ਰੱਖੇ ਜਾ ਰਹੇ ਸੀਗੇ ਤੇ ਕੋਰਟ ਵੀ ਹਰ ਇੱਕ ਫੈਕਟਸ ਤੇ ਲਗਾਤਾਰ ਜਿਹੜੀ ਹੈ ਉਹ ਸਵਾਲ ਜਵਾਬ ਕੀਤਾ ਜਾ ਰਿਹਾ ਪੰਜਾਬ ਸਰਕਾਰ ਤੋਂ, ਅਤੇ ਜਿਹੜੀ ਵੀ ਦਲੀਲ ਦੇ ਖਿਲਾਫ ਜਿਹੜੀ ਜਿਹੜਾ ਲੱਗਦਾ ਹੈ ਕਿ ਜਿਹੜੇ ਪਟੀਸ਼ਨਰ ਦਾ ਐਡਵੋਕੇਟ ਹੈ ਉਹਨਾਂ ਨੂੰ ਸਹੀ ਨਹੀਂ ਲੱਗਦਾ ਤੇ ਉਹ ਵੀ ਉਸ ਦਾ ਮੁੜ ਜਵਾਬ ਦੇ ਰਹੇ ਸੀਗੇ। ਤੇ ਫਿਲਹਾਲ ਅਸੀਂ ਕਹਿ ਸਕਦੇ ਹਾਂ ਕਿ ਹਲੇ ਜਿਹੜਾ ਹੈ ਉਹ ਅੱਜ ਵੀ ਜਿਹੜਾ ਮੁੜ ਮਾਮਲੇ ਦੀ ਸੁਣਵਾਈ ਨਹੀਂ ਹੋਈ, ਕੱਲ ਦੁਬਾਰਾ ਤੋਂ ਮਾਮਲੇ ਦੀ ਸੁਣਵਾਈ ਹੋਏਗੀ, ਕਿਉਂਕਿ ਜ਼ਰੂਰੀ ਹੈ ਜੂਨ ਮਹੀਨੇ ਤੋਂ ਬਾਅਦ ਇਹ ਨਵੰਬਰ ਦਾ ਮਹੀਨਾ ਹੋ ਚੁੱਕਿਆ ਹੈ ਤੇ ਹੁਣ ਤੱਕ ਜਿਹੜਾ ਹੈ ਉਹਨਾਂ ਨੂੰ ਜ਼ਮਾਨਤ ਨਹੀਂ ਮਿਲੀ ਹੈ। ਹਾਲਾਂਕਿ ਇਸ ਤੋਂ ਸੰਬੰਧਿਤ ਦੋ ਕੇਸਿਸ ਹੋਰ ਵੀ ਪਾਏ ਸੀਗੇ, ਇੱਕ ਅਗਾਊਂ ਜ਼ਮਾਨਤ ਦਾ ਮਾਮਲਾ ਸੀਗਾ, ਹਾਲਾਂਕਿ ਉਹ ਦੋ ਹਜ਼ਾਰ ਬਾਈ ਦੀ ਕੋਈ ਐਫ ਆਈ ਆਰ ਸੀਗੀ, ਉਸ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਪੋਲੀਟੀਕਲੀ ਮੋਟੀਵੇਟਿਡ ਜਿਹੜਾ ਹੈ ਉਹਨਾਂ ਨੂੰ ਉਹਨਾਂ ਨੂੰ ਇਸ ਕੇਸ ਦੇ ਵਿੱਚ ਫਸਾਇਆ ਜਾ ਸਕਦਾ, ਇਸ ਕਰਕੇ ਅਗਾਊਂ ਜ਼ਮਾਨਤ ਦਿੱਤੀ ਜਾਵੇ। ਹਾਲਾਂਕਿ ਉਹ ਕੋਰਟ ਨੇ ਖਾਰਿਜ ਕਰ ਦਿੱਤੀ ਸੀ। ਇਸ ਤੋਂ ਇਲਾਵਾ ਆਪਣੀ ਸੁਰੱਖਿਆ ਨੂੰ ਲੈ ਕੇ ਜਿਹੜੀ ਪਟੀਸ਼ਨ ਫਾਈਲ ਕੀਤੀ ਸੀਗੀ ਤੇ ਕੋਰਟ ਦਾ ਇਹ ਕਹਿਣਾ ਸੀਗਾ ਕਿ ਫਿਲਹਾਲ ਬਿਕਰਮ ਮਜੀਠੀਆ ਕਿਉਂਕਿ ਜੇਲ੍ਹ ਦੇ ਵਿੱਚ ਨੇ ਤੇ ਇਸ ਕਰਕੇ ਹਲੇ ਉਹਨਾਂ ਨੂੰ ਇਸ ਇਸ ਮਾਮਲੇ ਦੀ ਸੁਣਵਾਈ ਜਿਹੜੀ ਮੁਲਤਵੀ ਕੀਤੀ ਗਈ ਹੈ। ਲੇਕਿਨ ਫਿਲਹਾਲ ਜ਼ਮਾਨਤ ਪਟੀਸ਼ਨ ਤੇ ਕੱਲ ਮੁੜ ਸੁਣਵਾਈ ਹੋਣੀ ਹੈ, ਦੇਖਣਾ ਹੋ ਰਹੇਗਾ ਕਿ ਕੀ ਕੁਝ ਹੁੰਦਾ ਹੈ। ਜੀ।
ਹੂੰ ਠੀਕ ਹੈ ਪੂਜਾ, ਜਾਣਕਾਰੀ ਦੇ ਲਈ ਧੰਨਵਾਦ। ਤਾਂ ਹੁਣ ਦੁਬਾਰਾ ਜਦੋਂ ਸੁਣਵਾਈ ਹੋਣੀ ਹੈ ਤਾਂ ਉਸ ਦੇ ਵਿੱਚ ਕੀ ਕੁਝ ਰਹਿੰਦਾ ਉਹ ਦੇਖਣਾ ਹੋਏਗਾ। ਅੱਗੇ ਵਧਾਂਗੇ। ਹਰਚਰਨ ਸਿੰਘ ਭੁੱਲਰ ਰਿਸ਼ਵਤ ਮਾਮਲੇ ਦੇ ਵਿੱਚ ਸੁਣਵਾਈ ਹੋਈ ਹੈ। ਸੀਬੀਆਈ ਦੀ ਸਪੈਸ਼ਲ ਕੋਰਟ ਦੇ ਵਿੱਚ ਸੁਣਵਾਈ ਹੋਈ। ਵਿਚੋਲੀਏ ਕ੍ਰਿਸ਼ਾਨੂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ। ਵੀਹ ਨਵੰਬਰ ਨੂੰ ਹੁਣ ਇਸ ਮਾਮਲੇ ਦੇ ਉੱਤੇ ਅਗਲੀ ਸੁਣਵਾਈ ਹੋਏਗੀ। ਹਰਚਰਨ ਭੁੱਲਰ ਨੂੰ ਕੱਲ ਕੋਰਟ ਦੇ ਵਿੱਚ ਜਿਹੜਾ ਉਹ ਪੇਸ਼ ਕੀਤਾ ਜਾਏਗਾ, ਕਿਉਂਕਿ ਰਿਮਾਂਡ ਜਿਹੜਾ ਉਹ ਅੱਜ ਖਤਮ ਹੋ ਜਾਣਾ ਔਰ ਅਜਿਹੇ ਦੇ ਵਿੱਚ ਕੱਲ ਫਿਰ ਤੋਂ ਕੋਰਟ ਦੇ ਵਿੱਚ ਭੁੱਲਰ ਦੀ ਪੇਸ਼ੀ ਹੋਏਗੀ। ਸੀਬੀਆਈ ਨੇ ਭੁੱਲਰ ਅਤੇ ਕ੍ਰਿਸ਼ਾਨੂ ਦੇ ਖਿਲਾਫ ਕਈ ਸਬੂਤ ਜਿਹੜੇ ਆ ਉਹ ਇਕੱਠੇ ਕੀਤੇ ਹੈ ਤੇ ਇਸ ਤੋਂ ਬਾਅਦ ਈਡੀ ਦੀ ਵੀ ਐਂਟਰੀ ਹੋਣ ਜਾ ਰਹੀ ਹੈ। ਈਡੀ ਮੰਗਲਵਾਰ ਨੂੰ ਸੀਬੀਆਈ ਦਫ਼ਤਰ ਪਹੁੰਚੇਗੀ ਤੇ ਈਡੀ ਦੇ ਵੱਲੋਂ ਵੀ ਹਰਚਰਨ ਭੁੱਲਰ ਸਮੇਤ ਹੋਰ ਆਈਏਐਸ ਤੇ ਆਈਪੀਐਸ ਅਫਸਰਾਂ ਦਾ ਜੋ ਰਿਕਾਰਡ ਹੈ ਉਹ ਖੰਗਾਲਿਆ ਜਾਏਗਾ, ਉਹਨਾਂ ਦੀਆਂ ਪ੍ਰਾਪਰਟੀਆਂ ਸੰਬੰਧੀ ਵੀ ਜਾਂਚ ਜਿਹੜੀ ਹੈ ਉਹ ਹੋਏਗੀ। ਤਾਂ ਇਸ ਸੰਬੰਧੀ ਜਾਣਕਾਰੀ ਸਮਤਪ੍ਰੀਤ ਮਾਹਲ ਤੋਂ ਲਵਾਂਗੇ। ਸਮਤ, ਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ ਹੈ ਔਰ ਇਹ ਕਿਹਾ ਜਾ ਰਿਹਾ ਕਿ ਈਡੀ ਦੀ ਵੀ ਐਂਟਰੀ ਜਲਦ ਹੋਣ ਵਾਲੀ ਹੈ ਇਸ ਮਾਮਲੇ ਦੇ ਵਿੱਚ। ਕੀ ਹੁਣ ਤੱਕ ਜਾਣਕਾਰੀ ਮਿਲੀ ਹੈ, ਕਿੰਨੇ ਕੁ ਆਈਏਐਸ ਤੇ ਆਈਪੀਐਸ ਅਫਸਰਾਂ ਦੇ ਨਾਮ ਵੀ ਇਸ ਦੇ ਵਿੱਚ ਆ ਰਹੇ ਨੇ? ਕਿਹਾ ਜਾ ਰਿਹਾ ਕਿ ਈਡੀ ਦੇ ਵੱਲੋਂ ਉਹਨਾਂ ਦੀ ਪ੍ਰਾਪਰਟੀ ਦੀ ਜਾਂਚ ਵੀ ਹੋਏਗੀ।
ਦੇਖੋ, ਸੀਬੀਆਈ ਵੱਲੋਂ ਜੋ ਹੁਣ ਤੱਕ ਰਿਕਾਰਡ ਜਿਹੜਾ ਮੇਨਟੇਨ ਕਰਕੇ ਰੱਖਿਆ ਗਿਆ ਹੈ ਡੀਆਈਜੀ ਐਚਐਸ ਭੁੱਲਰ ਅਤੇ ਕ੍ਰਿਸ਼ਾਨੂ ਦੇ ਬਾਬਤੇ ਦੇ ਉੱਤੇ, ਉਸ ਦਾ ਜਾਣਕਾਰੀ ਪ੍ਰਾਪਤ ਹੋ ਰਹੀ ਹੈ ਕਿ ਭਲਕੇ ਜਿਹੜੀ ਈਡੀ ਹੈ ਉਹ ਸੀਬੀਆਈ ਦੇ ਦਫ਼ਤਰ ਜਿਹੜੀ ਆ ਉਹ ਪਹੁੰਚ ਰਹੀ ਹੈ, ਜਿਸ ਤੋਂ ਬਾਅਦ ਦੇ ਵਿੱਚ ਈਡੀਆਈ ਨੂੰ ਕੁਝ ਡਾਟਾ ਜਿਹੜਾ ਉਹ ਸ਼ੇਅਰ ਕੀਤਾ ਜਾਵੇਗਾ ਸੀਬੀਆਈ ਵੱਲੋਂ। ਜੋ ਜੋ ਹੁਣ ਤੱਕ ਇਨਵੈਸਟੀਗੇਸ਼ਨ ਹੋਇਆ ਜਾਂ ਜੋ ਜੋ ਹੁਣ ਤੱਕ ਪੈਮਾਇਸ਼ ਹੋਈ ਹੈ, ਜੋ ਜੋ ਇਸ ਵਕਤ ਡੀਆਈਜੀ ਐਚਐਸ ਭੁੱਲਰ ਉਹਨਾਂ ਕੋਲੋਂ ਬਰਾਮਦ ਹੋਇਆ, ਜੋ ਜੋ ਕ੍ਰਿਸ਼ਾਨੂ ਵੱਲੋਂ ਬਿਆਨ ਦਿੱਤੇ ਗਏ ਨੇ, ਉਹ ਸਾਰੇ ਦੇ ਸਾਰਾ ਇੱਕ ਰਿਕਾਰਡ ਜਿਹੜਾ ਉਹ ਈਡੀ ਨੂੰ ਜਿਹੜਾ ਭਲਕੇ ਸੀਬੀਆਈ ਜਿਹੜੀ ਆ ਉਹ ਦੇਣ ਜਾ ਰਹੀ ਹੈ। ਤੇ ਇਸ ਦੇ ਨਾਲ ਨਾਲ ਅੱਜ ਕ੍ਰਿਸ਼ਾਨੂ ਦੀ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਇੱਕ ਵਾਰੀ ਫਿਰ ਤੋਂ ਜਿਹੜਾ ਉਹ ਵਾਧਾ ਕੀਤਾ ਗਿਆ, ਚੌਦਾਂ ਦਿਨਾਂ ਦੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਜਿਹੜਾ ਕ੍ਰਿਸ਼ਾਨੂ ਨੂੰ ਜਿਹੜਾ ਉਹ ਭੇਜ ਦਿੱਤਾ ਗਿਆ। ਅਤੇ ਇਸ ਦੇ ਨਾਲ ਨਾਲ ਭਲਕੇ ਜਿਹੜਾ ਐਚਐਸ ਭੁੱਲਰ ਉਹਨਾਂ ਦਾ ਰਿਮਾਂਡ ਜਿਹੜਾ ਉਹ ਖਤਮ ਹੋਵੇਗਾ, ਜਿਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਕੋਰਟ ਦੇ ਵਿੱਚ ਜਿਹੜਾ ਪੇਸ਼ ਕੀਤਾ ਜਾਵੇਗਾ। ਤੇ ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਹੋਰ ਰਿਮਾਂਡ ਦੀ ਮੰਗ ਜਿਹੜੀ ਆ ਉਹ ਸੀਬੀਆਈ ਕਰ ਸਕਦੀ ਹੈ, ਕਿਉਂਕਿ ਡੀਆਈਜੀ ਐਚਐਸ ਭੁੱਲਰ ਦੇ ਕੋਲੋਂ ਬਹੁਤ ਸਾਰੇ ਸਬੂਤਾਂ ਦੇ ਨੂੰ ਲੈ ਕੇ ਜਿਹੜਾ ਉਹ ਜਾਂਚ ਪੜਤਾਲ ਜਿਹੜੀ ਆ ਉਹ ਸੀਬੀਆਈ ਕਰਦੀ ਹੋਈ ਨਜ਼ਰ ਆ ਰਹੀ ਸੀ। ਕਿ ਇਹੀ ਕਾਰਨ ਹੈ ਕਿ ਜੋ ਬੇਸ ਬਣਾਇਆ ਜਾ ਰਿਹਾ ਹੈ ਸੀਬੀਆਈ ਵੱਲੋਂ ਕਿ ਹੋਰ ਜਿਹੜਾ ਜਾਂਚ ਦੇ ਵਿੱਚ ਜਿਹੜਾ ਉਹ ਸਹਿਯੋਗ ਡੀਆਈਜੀ ਐਚਐਸ ਭੁੱਲਰ ਉਸ ਬਾਬਤ ਦੇ ਉੱਤੇ ਨਹੀਂ ਕਰ ਰਹੇ ਹੈਗੇ, ਇਹੀ ਕਾਰਨ ਹੈ ਕਿ ਹੋਰ ਰਿਮਾਂਡ ਦੀ ਮੰਗ ਜਿਹੜੀ ਆ ਉਹ ਭਲਕੇ ਕੀਤੀ ਜਾ ਸਕਦੀ ਹੈ। ਲੇਕਿਨ ਇਸ ਡੀਏ ਕੇਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਈਡੀ ਦੀ ਜਿਹੜੀ ਆ ਉਹ ਐਂਟਰੀ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਕਈ ਆਈਪੀਐਸ ਅਤੇ ਆਈਏਐਸ ਅਫਸਰਾਂ ਦੇ ਨਾਮ ਜਿਹੜੇ ਆ ਉਹ ਸਾਹਮਣੇ ਆ ਰਹੇ ਨੇ। ਫਿਲਹਾਲ ਉਹਨਾਂ ਦੇ ਵੀ ਰਿਕਾਰਡ ਬਾਰੇ ਜਿਹੜਾ ਉਹ ਸੀਬੀਆਈ ਜਿਹੜੀ ਆ ਉਹ ਈਡੀ ਨੂੰ ਜਾਣਕਾਰੀ ਦੇਵੇਗੀ। ਹਾਲ ਫਿਲਹਾਲ ਆਉਣ ਵਾਲੇ ਸਮੇਂ ਦੇ ਵਿੱਚ ਈਡੀ ਕਿਸ ਤਰੀਕੇ ਦੇ ਨਾਲ ਐਕਸ਼ਨ ਲੈਂਦੀ ਹੈ ਤੇ ਕਿਸ ਤਰੀਕੇ ਦੇ ਨਾਲ ਈਡੀ ਜਿਹੜੀ ਆ ਉਹ ਹੋਰ ਆਈਪੀਐਸ ਆਈਏਐਸ ਅਧਿਕਾਰੀਆਂ ਦੇ ਉੱਤੇ ਕੀ ਛਾਪੇਮਾਰੀ ਕਰਦੀ ਹੈ, ਡੀਆਈਜੀ ਐਚਐਸ ਭੁੱਲਰ ਦੀ ਜਾਇਦਾਦ ਨੂੰ ਲੈ ਕੇ ਕਿਸ ਤਰੀਕੇ ਦਾ ਐਕਸ਼ਨ ਲੈਂਦੀ ਹੈ ਈਡੀ, ਇਹ ਵੀ ਖਾਸ ਤੌਰ ਦੇ ਉੱਤੇ ਦੇਖਣਯੋਗ ਰਹੇਗਾ।
ਹੂੰ ਠੀਕ ਹੈ ਸੰਮਤ, ਜਾਣਕਾਰੀ ਦੇ ਲਈ ਧੰਨਵਾਦ। ਤਾਂ ਅੱਗੇ ਹੁਣ ਕਿਹੜਾ ਕਿਹੜਾ ਜਿਹੜਾ ਉਹ ਸ਼ਿਕੰਜੇ ਦੇ ਵਿੱਚ ਆਉਂਦਾ, ਇੱਕ ਤਾਂ ਇਹ ਦੇਖਣਾ ਹੋਏਗਾ ਔਰ ਅੱਗੇ ਸੀਬੀਆਈ ਦੇ ਵੱਲੋਂ ਕਿੰਨੀ ਕੁ ਸਖਤਾਈ ਦੇ ਨਾਲ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ ਇਹ ਵੀ ਇੱਥੇ ਦੇਖਣਾ ਬਣਦਾ। ਤਾਂ ਉੱਥੇ ਹੀ ਸਸਪੈਂਡਡ ਡੀਆਈਜੀ ਹਰਚਰਨ ਭੁੱਲਰ ਤੇ ਕ੍ਰਿਸ਼ਾਨੂ, ਇਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਕਿੰਨਾ ਕੁ ਵਾਧਾ ਹੁੰਦਾ ਤੇ ਕਿੰਨੇ ਲੰਬੇ ਸਮੇਂ ਤੱਕ ਇਹ ਅੰਦਰ ਜਾਂਦੇ ਆ, ਉਸ ਦੇ ਉੱਤੇ ਵੀ ਨਜ਼ਰਾਂ ਬਣੀਆਂ ਰਹਿਣਗੀਆਂ। ਅੱਗੇ ਵਧਾਂਗੇ। ਫਰੀਦਾਬਾਦ ਦੇ ਵਿੱਚ ਇੱਕ ਡਾਕਟਰ ਦੇ ਘਰੋਂ ਵਿਸਫੋਟਕ ਮਿਲਣ ਦਾ ਜੋ ਜ਼ਿਕਰ ਹੈ ਉਹ ਹੋਇਆ। ਆਰੋਪੀ ਦੇ ਘਰੋਂ ਸਾਢੇ ਤਿੰਨ ਸੌ ਕਿਲੋਗ੍ਰਾਮ ਵਿਸਫੋਟਕ ਬਰਾਮਦ ਹੋਇਆ, ਜੋ ਜਾਣਕਾਰੀ ਸੀਪੀ ਦੇ ਵੱਲੋਂ ਦਿੱਤੀ ਗਈ ਹੈ। ਔਰ ਘਰ ਦੇ ਵਿੱਚੋਂ ਗੋਲਾ ਬਾਰੂਦ ਤੇ ਦੋ ਰਾਈਫਲਾਂ ਵੀ ਬਰਾਮਦ ਹੋਈਆਂ ਨੇ। ਸਤਿੰਦਰ ਗੁਪਤਾ ਸਮਾਨ ਰੱਖਣ ਦੇ ਲਈ ਬਣਾਏ ਕਮਰੇ ਦੇ ਵਿੱਚੋਂ ਇਹ ਬਰਾਮਦਗੀ ਜਿਹੜੀ ਉਹ ਹੋਈ ਹੈ, ਉਹਨਾਂ ਨੇ ਜੋ ਦੱਸਿਆ। ਤੇ ਜੰਮੂ ਕਸ਼ਮੀਰ ਤੇ ਹਰਿਆਣਾ ਪੁਲਿਸ ਦੇ ਵੱਲੋਂ ਜੋ ਸਾਂਝਾ ਆਪਰੇਸ਼ਨ ਚਲਾਇਆ ਗਿਆ, ਉਸ ਦੌਰਾਨ ਇਹ ਬਰਾਮਦਗੀ ਕੀਤੀ ਗਈ ਹੈ। ਪੁਲਿਸ ਨੇ ਡਾਕਟਰ ਮੁਜਾਹਿਦ ਸ਼ਕੀਲ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ। ਜੰਮੂ ਕਸ਼ਮੀਰ ਦੇ ਅਨੰਤਨਾਗ ਤੋਂ ਫੜੇ ਡਾਕਟਰ ਦੀ ਨਿਸ਼ਾਨਦੇਹੀ ਦੇ ਉੱਤੇ ਇਹ ਬਰਾਮਦਗੀ ਹੋਈ ਹੈ। ਕੁਝ ਦਿਨ ਪਹਿਲਾਂ ਹੀ ਅਨੰਤਨਾਗ ਤੋਂ ਇੱਕ ਡਾਕਟਰ ਆਦਿਲ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਹ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਂਦੀ ਗਈ ਹੈ। ਦੋਵੇਂ ਡਾਕਟਰ ਜੰਮੂ ਕਸ਼ਮੀਰ ਦੇ ਦਹਿਸ਼ਤਗਰਦ ਸੰਗਠਨ ਦੇ ਨਾਲ ਜੁੜੇ ਹੋਣ ਦਾ ਜੋ ਦਾਅਵਾ ਉਹ ਕੀਤਾ ਗਿਆ। ਤਾਂ ਸਾਡੇ ਸਹਿਯੋਗੀ ਦੀਪਕ ਖਜੂਰੀਆ ਜੁੜੇ ਆ, ਉਹਨਾਂ ਤੋਂ ਵਧੇਰੇ ਜਾਣਕਾਰੀ ਲਵਾਂਗੇ। ਦੀਪਕ, ਇਹ ਜੋ ਮਾਮਲਾ ਸਾਹਮਣੇ ਆਇਆ ਆਪਣੇ ਆਪ ਦੇ ਵਿੱਚ ਹੀ ਕਹਿ ਸਕਦੇ ਹਾਂ ਕਿ ਬੜਾ ਪੇਚੀਦਾ ਵੀ ਹੈ ਤੇ ਬੜਾ ਸੰਵੇਦਨਸ਼ੀਲ ਵੀ, ਔਰ ਦੂਸਰਾ ਇਹ ਕਿ ਇੱਕ ਡਾਕਟਰ ਜਿਸ ਦਾ ਪੇਸ਼ਾ ਮਰੀਜ਼ਾਂ ਨੂੰ ਜਿਹੜਾ ਉਹ ਠੀਕ ਕਰਨਾ, ਉਸ ਦੇ ਘਰੋਂ ਇਸ ਤਰ੍ਹਾਂ ਦੀਆਂ ਬਰਾਮਦਗੀਆਂ ਹੋਣੀਆਂ ਆਪਣੇ ਆਪ ਦੇ ਵਿੱਚ ਹੀ ਬੜੀ ਚਿੰਤਾ ਜਿਹੜੀ ਆ ਉਹ ਖੜੀ ਕਰਦੀਆਂ ਨੇ। ਕੀ ਪੂਰੀ ਜਾਣਕਾਰੀ ਹੈ? ਪਹਿਲਾਂ ਕਿਹੜੇ ਡਾਕਟਰ ਦੀ ਗ੍ਰਿਫਤਾਰੀ ਹੋਈ ਜਿਸ ਦੀ ਨਿਸ਼ਾਨਦੇਹੀ ਦੇ ਉੱਤੇ ਗ੍ਰਿਫਤਾਰੀ ਕੀਤੀ ਗਈ ਹੈ ਤੇ ਹੁਣ ਤੱਕ ਕੀ ਕੋਈ ਬਰਾਮਦਗੀ ਹੋਈ ਹੈ?
ਜਤਿੰਦਰ, ਪਹਿਲੇ ਮੈਂ ਤੁਹਾਨੂੰ ਦੱਸ ਦਿਆਂ ਕਿ ਜੰਮੂ ਕਸ਼ਮੀਰ ਪੁਲਿਸ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਔਰ ਇਸ ਪ੍ਰੈਸ ਨੋਟ ਤੋਂ ਜੋ ਵੱਡੇ ਖੁਲਾਸੇ ਹੋਏ ਨੇ, ਉੱਥੋਂ ਇਹ ਸਾਫ਼ ਹੁੰਦਾ ਹੈ ਕਿ ਇਹ ਇੱਕ ਇੰਟਰ ਸਟੇਟ ਟੈਰਰਿਸਟ ਨੈਟਵਰਕ ਹੈ, ਜਿਹਨੂੰ ਕਿ ਜੰਮੂ ਕਸ਼ਮੀਰ ਪੁਲਿਸ ਤੇ ਹਰਿਆਣਾ ਪੁਲਿਸ ਨੇ ਮਿਲ ਕੇ ਜਿਹੜਾ ਹੈ ਉਹ ਇਹਦਾ ਭਾਂਡਾਫੋੜ ਕੀਤਾ ਹੈ। ਜੋ ਜੰਮੂ ਕਸ਼ਮੀਰ ਪੁਲਿਸ ਦੇ ਵੱਲੋਂ ਜਾਣਕਾਰੀ ਆ ਰਹੀ ਹੈ, ਉਸ ਦੇ ਮੁਤਾਬਿਕ ਸੱਤ ਲੋਕਾਂ ਦੀ ਗ੍ਰਿਫਤਾਰੀ ਹਜੇ ਤੱਕ ਹੋ ਚੁੱਕੀ ਹੈ, ਜਿਹਦੇ ਵਿੱਚੋਂ ਦੋ ਡਾਕਟਰ ਨੇ ਤਾਂ ਇੱਕ ਮਸਜਿਦ ਦੇ ਇਮਾਮ ਦੱਸੇ ਜਾ ਰਹੇ ਨੇ, ਯਾਨੀ ਕਿ ਇੱਕ ਮੌਲਵੀ ਦੱਸੇ ਜਾ ਰਹੇ ਨੇ। ਇਹ ਸਾਰੇ ਲੋਕ ਜਿਹੜੇ ਨੇ ਕਸ਼ਮੀਰ ਤੋਂ ਜੁੜੇ ਹੋਏ ਨੇ ਔਰ ਜੈਸ਼ ਏ ਮੁਹੰਮਦ ਆਤੰਕੀ ਸੰਗਠਨ ਜਿਹੜਾ ਪਾਕਿਸਤਾਨ ਤੋਂ ਆਪਰੇਟ ਹੁੰਦਾ, ਅਜ਼ਹਰ ਮਸੂਦ ਜਿਹਦਾ ਸਰਗਨਾ ਹੈ, ਔਰ ਦੂਜਾ ਅਨਸਾਰ ਗਜ਼ਵਤ ਉਲ ਹਿੰਦ ਏ ਜੀ ਯੂ ਐਚ, ਜਿਹਦਾ ਜਿਹਦਾ ਕਿ ਨੈਟਵਰਕ ਹਰਿਆਣਾ ਤੇ ਉੱਤਰ ਪ੍ਰਦੇਸ਼ ਦੇ ਵਿੱਚ ਵੀ ਦੱਸਿਆ ਜਾ ਰਿਹਾ ਹੈ। ਕਸ਼ਮੀਰ ਪੁਲਿਸ ਦੇ ਮੁਤਾਬਿਕ ਜਿਹੜੇ ਸੱਤ ਲੋਕਾਂ ਦੀ ਗ੍ਰਿਫਤਾਰੀ ਹਜੇ ਤੱਕ ਹੋਈ ਹੈ, ਉਹਨਾਂ ਕੋਲੋਂ ਵੱਡੀ ਮਾਤਰਾ 'ਚ ਗੋਲਾ ਬਾਰੂਦ ਤੇ ਜਿਹੜਾ ਹੈ ਇਨਫਲੇਮੇਬਲ ਮਟੀਰੀਅਲ ਮਿਲਿਆ, ਜਿਹੜਾ ਆਈਡੀ ਬਣਾਉਣ ਦੇ ਕੰਮ ਆਉਂਦਾ। ਉਨੱਤੀ ਸੌ ਕਿਲੋ ਕਿਹਾ ਜਾ ਰਿਹਾ ਕਿ ਆਈਡੀ ਮੇਕਿੰਗ ਮਟੀਰੀਅਲ ਜਿਹੜਾ ਹੈ ਉਹ ਰਿਕਵਰ ਹੋਇਆ, ਜਿਹਦੇ ਚੋਂ ਤਿੰਨ ਸੌ ਸੱਠ ਕਿਲੋ ਸਿਰਫ ਫਰੀਦਾਬਾਦ ਦੇ ਇੱਕ ਫਲੈਟ ਚੋਂ ਮਿਲਿਆ, ਜਿਹੜਾ ਕਿ ਫਲੈਟ ਇਹ ਡਾਕਟਰ ਮੁਜ਼ੰਮਿਲ ਦੇ ਨਾਂ ਦੇ ਨਾਲ ਸੀਗਾ। ਡਾਕਟਰ ਮੁਜ਼ੰਮਿਲ ਅਹਿਮਦ ਗਨਈ ਜਿਹੜਾ ਪੁਲਵਾਮਾ ਦਾ ਰਹਿਣ ਵਾਲਾ ਹੈ, ਉਹ ਕਿਸੇ ਨਿੱਜੀ ਹਸਪਤਾਲ ਦੇ ਵਿੱਚ ਕੰਮ ਕਰਦਾ ਸੀਗਾ। ਉਸ ਤੋਂ ਬਾਅਦ ਉਹਨੇ ਇੱਕ ਆਪਣਾ ਫਲੈਟ ਲਿਆ ਸੀ ਔਰ ਉਸ ਤੋਂ ਬਾਅਦ ਇੱਥੋਂ ਹੀ ਆਤੰਕੀ ਨੈਟਵਰਕ ਚਲਾ ਰਹੇ ਸੀ। ਅਗਰ ਆਪਾਂ ਇਹ ਕਹੀਏ ਕਿ ਆਤੰਕ ਦੇ ਡਾਕਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਕੁਝ ਗਲਤ ਨਹੀਂ ਹੋਏਗਾ। ਸਭ ਤੋਂ ਪਹਿਲੇ ਇਹ ਸਾਰਾ ਮਾਮਲਾ ਸਾਹਮਣੇ ਉਸ ਸਮੇਂ ਆਇਆ ਜਦੋਂ ਕਿ ਕਰੀਬਨ ਇੱਕ ਹਫ਼ਤਾ ਪਹਿਲੇ ਡਾਕਟਰ ਆਦਿਲ ਦੀ ਗ੍ਰਿਫਤਾਰੀ ਹੋਈ। ਡਾਕਟਰ ਆਦਿਲ ਜਿਹੜਾ ਕਿ ਸਹਾਰਨਪੁਰ ਉੱਤਰ ਪ੍ਰਦੇਸ਼ ਦੇ ਵਿੱਚ ਕਿਸੇ ਨਿੱਜੀ ਹਸਪਤਾਲ ਵਿੱਚ ਜੁੜਿਆ ਹੋਇਆ ਸੀਗਾ, ਇਹ ਜੰਮੂ ਕਸ਼ਮੀਰ ਦੇ ਵਿੱਚ ਪਹਿਲੇ ਵੀ ਡਾਕਟਰ ਰਿਹਾ ਹੈ ਤੇ ਹਜੇ ਤੱਕ ਸੱਤ ਲੋਕਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਇਸ ਸਾਰੇ ਮਾਮਲੇ 'ਚ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਦੀਪਕ, ਜਾਣਕਾਰੀ ਦੇ ਲਈ ਧੰਨਵਾਦ।
ਹਾਂਜੀ ਜਤਿੰਦਰ।
ਤੇ ਸਾਰੇ ਮਾਮਲੇ ਦੇ ਵਿੱਚ ਹੁਣ ਤੱਕ ਸੱਤ ਗ੍ਰਿਫਤਾਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਚੁੱਕੀਆਂ ਨੇ ਔਰ ਇਸ ਨੈਟਵਰਕ ਦਾ ਪਰਦਾਫਾਸ਼ ਹੌਲੀ-ਹੌਲੀ ਕੀਤਾ ਜਾ ਰਿਹਾ ਹੈ। ਅੱਗੇ ਵਧਾਂਗੇ। ਸ਼੍ਰੀ ਅਨੰਦਪੁਰ ਸਾਹਿਬ ਨੂੰ ਚੌਵੀਵਾਂ ਜ਼ਿਲ੍ਹਾ ਬਣਾਉਣ ਦੀ ਮੰਗ ਉੱਠੀ ਹੈ। ਅਨੰਦਪੁਰ ਸਾਹਿਬ ਬਾਰ ਐਸੋਸੀਏਸ਼ਨ ਦੇ ਵੱਲੋਂ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਗਈ ਹੈ, ਚੌਵੀਵਾਂ ਜ਼ਿਲ੍ਹਾ ਬਣਾ ਕੇ ਗੁਰੂ ਸਾਹਿਬ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਜਾਵੇ, ਇਹ ਉਹਨਾਂ ਨੇ ਆਪਣੀ ਮੰਗ ਦੇ ਵਿੱਚ ਜਿਹੜਾ ਆਖਿਆ। ਬਾਰ ਐਸੋਸੀਏਸ਼ਨ ਦੇ ਵਕੀਲਾਂ ਨੇ ਇਸ ਨੂੰ ਲੈ ਕੇ ਫਲੈਗ ਮਾਰਚ ਵੀ ਕੱਢਿਆ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸਾਢੇ ਤਿੰਨ ਸੌਵੀਂ ਸ਼ਹੀਦੀ ਸ਼ਤਾਬਦੀ ਮੌਕੇ ਤੇ ਇਹ ਮੰਗ ਰੱਖੀ ਗਈ ਹੈ।
ਜਿੱਥੇ ਤੇਈ ਜ਼ਿਲ੍ਹੇ ਨੇ, ਉੱਥੇ ਹੀ ਚੌਵੀਵਾਂ ਜ਼ਿਲ੍ਹਾ ਸ਼੍ਰੀ ਅਨੰਦਪੁਰ ਸਾਹਿਬ ਨੂੰ ਆਉਣ ਦੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਅਸੀਂ ਇਸ ਸਮੇਂ ਖੜੇ ਹਾਂ ਕੋਰਟ ਕੰਪਲੈਕਸ ਸ਼੍ਰੀ ਅਨੰਦਪੁਰ ਸਾਹਿਬ ਇਤਿਹਾਸਿਕ ਧਰਤੀ ਤੇ, ਜਿੱਥੇ ਨੌਵੇਂ ਪਾਤਸ਼ਾਹੀ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਜੋ ਹੈ ਉਹ ਮਨਾਇਆ ਜਾ ਰਿਹਾ ਹੈ। ਤੇ ਵਿਸ਼ੇਸ਼ ਤੌਰ ਤੇ ਵਕੀਲ ਭਾਈਚਾਰੇ ਵੱਲੋਂ ਪੰਜਾਬ ਸਰਕਾਰ ਨੂੰ ਇੱਕ ਅਪੀਲ ਕੀਤੀ ਜਾ ਰਹੀ ਹੈ ਕਿ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਨੂੰ ਚੌਵੀਵਾਂ ਜ਼ਿਲ੍ਹਾ ਘੋਸ਼ਿਤ ਕੀਤਾ ਜਾਵੇ। ਕੀ ਕੀ ਫਾਇਦੇ ਹੋਣਗੇ ਜੇਕਰ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਂਦੇ ਆ? ਸਾਡੇ ਨਾਲ ਬਾਰ ਐਸੋਸੀਏਸ਼ਨ ਸ਼੍ਰੀ ਅਨੰਦਪੁਰ ਸਾਹਿਬ ਦੇ ਪ੍ਰਧਾਨ ਸਤਨਾਮ ਸਿੰਘ ਜੀ ਨੇ। ਸਤਨਾਮ ਜੀ, ਕੀ ਕਹਿਣਾ ਚਾਹੋਗੇ, ਜੇਕਰ ਜ਼ਿਲ੍ਹੇ ਦੀ ਮੰਗ ਕਰ ਰਹੇ ਹੋ ਤੇ ਜ਼ਿਲ੍ਹਾ ਬਣਾਇਆ ਜਾਂਦਾ ਹੈ, ਕੀ ਬੈਨੀਫਿਟ ਹੋਣਗੇ?
ਦੇਖੋ, ਜਦੋਂ ਅਨੰਦਪੁਰ ਸਾਹਿਬ ਜ਼ਿਲ੍ਹਾ ਬਣੇਗਾ, ਆਮ ਜਿਹੜੇ ਲੋਕ ਹੈਗੇ ਆ, ਲੋਕਲ ਲੋਕ, ਜਿਨ੍ਹਾਂ ਨੂੰ ਬਹੁਤ ਦੂਰ ਜਾਂਦਾ ਜਾਣਾ ਪੈਂਦਾ ਹੈ ਰੋਪੜ ਆਪਣੇ ਕੰਮ ਕਰਾਉਣ, ਉਹਨਾਂ ਨੂੰ ਸਹੂਲਤਾਂ ਜਿਹੜੀਆਂ ਹੈਗੀਆਂ ਇੱਥੇ ਮਿਲ ਜਾਣਗੀਆਂ। ਇਸ ਕਰਕੇ ਲੋਕਾਂ ਦੀ ਵੀ ਮੰਗ ਹੈਗੀ ਹੈ, ਸਾਡੇ ਵਕੀਲ ਭਰਾਵਾਂ ਦੀ ਵੀ ਮੰਗ ਹੈ ਵੀ ਅਨੰਦਪੁਰ ਸਾਹਿਬ ਨੂੰ ਜਿਹੜਾ ਹੈਗਾ ਜ਼ਿਲ੍ਹਾ ਬਣਾਇਆ ਜਾਵੇ। ਔਰ ਮੌਕਾ ਵੀ ਬਹੁਤ ਵਧੀਆ ਹੈਗਾ, ਕਿਉਂਕਿ ਪੰਜਾਬ ਸਰਕਾਰ ਜਿਹੜਾ ਹੈਗਾ ਸ਼ਹੀਦੀ ਸਮਾਗਮਾਂ ਦੇ ਮੌਕੇ ਤੇ ਕਾਫੀ ਇੱਥੇ ਜਿਹੜਾ ਹੈਗਾ ਫੰਕਸ਼ਨ ਕਰ ਰਹੀ ਹੈ। ਸਾਡੀ ਮੰਗ ਹੈ ਸਾਰੇ ਵਕੀਲ ਭਰਾਵਾਂ ਵੱਲੋਂ, ਪੰਜਾਬ ਸਰਕਾਰ ਨੂੰ ਅਪੀਲ ਵੀ ਹੈ ਵੀ ਇਹ ਮੌਕੇ ਤੇ ਅਨੰਦਪੁਰ ਸਾਹਿਬ ਨੂੰ ਜਿਹੜਾ ਹੈਗਾ ਜ਼ਿਲ੍ਹਾ ਬਣਾਇਆ ਜਾਵੇ, ਤਾਂ ਜੋ ਆਮ ਲੋਕਾਂ ਨੂੰ ਵੀ ਸਹੂਲਤ ਮਿਲ ਸਕੇ ਤੇ ਵਕੀਲ ਭਾਈਚਾਰੇ ਨੂੰ ਵੀ ਸਹੂਲਤਾਂ ਮਿਲ ਸਕਣ।
ਵੱਖ-ਵੱਖ ਸਰਕਾਰਾਂ ਆਈਆਂ, ਵੱਖ-ਵੱਖ ਸਰਕਾਰਾਂ ਗਈਆਂ, ਪਰ ਕਿਸੇ ਨੇ ਇਹ ਨਹੀਂ ਸੋਚਿਆ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਵੇ। ਹੁਣ ਹੀ ਜ਼ਿਲ੍ਹਾ ਕਿਉਂ ਮੰਗ ਕੀਤੀ ਜਾ ਰਹੀ ਹੈ?
ਦੇਖੋ, ਇਹ ਜਿਹੜੀ ਜ਼ਿਲ੍ਹੇ ਦੀ ਮੰਗ ਹੈਗੀ ਹੈ, ਇਹਦੇ ਨਾਲ ਮੈਂ ਕਹਿੰਦਾ ਕਿ ਅਨੰਦਪੁਰ ਸਾਹਿਬ ਨੂੰ ਮਾਣ ਦੇਣ ਵਾਲੀ ਗੱਲ ਨਹੀਂ ਹੈ ਜੀ, ਇਹ ਮਾਨ ਸਰਕਾਰ ਲਈ ਮਾਣ ਦੀ ਗੱਲ ਹੋਏਗੀ ਜੇ ਉਹ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਗੇ। ਕਿਉਂਕਿ ਦੇਖੋ, ਖਾਲਸੇ ਦਾ ਜਿਹੜਾ ਸਟਾਰਟਿੰਗ ਹੋਈ ਹੈ, ਜੋ ਇੱਕ ਸ਼ਕਤੀ ਉਹਨਾਂ ਦੀ ਸ਼ੁਰੂ ਹੁੰਦੀ ਹੈ, ਉਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੁੰਦੀ ਹੈ। ਔਰ ਇਹ ਜੇ ਉਹ ਜ਼ਿਲ੍ਹਾ ਬਣਾਉਂਦੀ ਹੈ ਸਰਕਾਰ, ਤਾਂ ਉਹ ਪੰਜਾਬ ਦੀ ਨਹੀਂ, ਪੂਰੇ ਪੂਰੇ ਵਰਲਡ ਦੇ ਵਿੱਚ ਬੈਠੇ ਪੰਜਾਬੀਆਂ ਦੀ ਮੰਗ ਹੈਗੀ ਹੈ। ਇਹ ਇਹ ਸਿਰਫ ਅਨੰਦਪੁਰ ਸਾਹਿਬ ਦੇ ਲੋਕਾਂ ਦੀ ਮੰਗ ਨਹੀਂ ਹੈ, ਪੂਰੇ ਜਿਹੜਾ ਵੀ ਕੋਈ ਪੰਜਾਬ ਨਾਲ ਜੁੜਿਆ ਵਾ ਉਹਦੀ ਮੰਗ ਹੈ।
ਵੀ ਜ਼ਿਲ੍ਹਾ ਬਣਾਉਣ ਦੀ ਗੱਲ ਜੋ ਹੈ, ਕਿਹੜੇ ਕਿਹੜੇ ਬਾਰ ਐਸੋਸੀਏਸ਼ਨ ਵੱਲੋਂ ਇਹ ਸਮਰਥਨ ਕੀਤਾ ਜਾ ਰਿਹਾ?
ਮੈਂ ਤੁਹਾਨੂੰ ਦੱਸਣਾ ਚਾਹਾਂਗੇ ਜੀ, ਇਹ ਅੱਜ ਤੋਂ ਨਹੀਂ, ਕਈ ਸਾਲਾਂ ਤੋਂ ਇਹ ਅਫਵਾਹਾਂ ਉੱਡਦੀਆਂ ਗਈਆਂ ਹਰ ਸਰਕਾਰਾਂ 'ਚ ਵੀ ਇਹ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਾ, ਪਰ ਕਿਸੇ ਵੀ ਸਰਕਾਰ ਨੇ ਇਹ ਜ਼ਿਲ੍ਹਾ ਨਹੀਂ ਬਣਾਇਆ। ਹੁਣ ਸਾਨੂੰ ਆਸ ਹੈ ਸ਼੍ਰੀ ਭਗਵੰਤ ਮਾਨ ਜੀ ਤੋਂ, ਆਮ ਆਦਮੀ ਸਰਕਾਰ ਤੋਂ ਕਿ ਉਹ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਊਗੀ। ਜਿਹੜੀ ਰਹੀ ਮੰਗ ਪੱਤਰ ਦੀ ਗੱਲ ਜੀ, ਬਾਰ ਐਸੋਸੀਏਸ਼ਨ ਨੰਗਲ ਉਹ ਸਾਡੇ ਨਾਲ ਹੈ ਜੀ, ਨੂਰਪੁਰ ਸਾਡੇ ਨਾਲ ਹੈ, ਤੇ ਸਾਡੇ ਸਾਰਿਆਂ ਦੇ ਕੰਬਾਈਨਡ ਅਸੀਂ ਇੱਕ ਮੈਮੋਰੈਂਡਮ ਮਾਣਯੋਗ ਕੈਬਨਿਟ ਮਿਨਿਸਟਰ ਹਰਜੋਤ ਬੈਂਸ ਜੀ ਨੂੰ ਦਿੱਤਾ ਸੀ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਸੀ ਕਿ ਉਹ ਇਹ ਸਾਡਾ ਮੰਗ ਪੱਤਰ ਸੀਐਮ ਸਾਹਿਬ ਤੱਕ ਲੈ ਕੇ ਜਾਣਗੇ ਤੇ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਘੋਸ਼ਿਤ ਕਰਵਾਇਆ ਜਾਵੇ।
ਸੋ ਸ਼੍ਰੀ ਅਨੰਦਪੁਰ ਸਾਹਿਬ ਤੋਂ ਵਕੀਲ ਭਾਈਚਾਰੇ ਵੱਲੋਂ ਇੱਕ ਜੋ ਮਾਰਚ ਹੈ ਉਹ ਕੱਢਿਆ ਗਿਆ ਤੇ ਇਹ ਮਾਰਚ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵਿਖੇ ਸਮਾਪਤ ਹੋਇਆ ਤੇ ਜਿੱਥੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਗਈ, ਉੱਥੇ ਹੀ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਗਈ ਕਿ ਸ਼੍ਰੀ ਅਨੰਦਪੁਰ ਸਾਹਿਬ ਨੂੰ ਚੌਵੀਵਾਂ ਜੋ ਜ਼ਿਲ੍ਹਾ ਹੈ ਪੰਜਾਬ ਸਰਕਾਰ ਘੋਸ਼ਿਤ ਕਰੇ। ਕੈਮਰਾਮੈਨ ਜਤਿਨ ਕੁਮਾਰ ਦੇ ਨਾਲ ਚੋਇਸ਼ ਲਟਾਵਾ, ਸ਼੍ਰੀ ਅਨੰਦਪੁਰ ਸਾਹਿਬ।
ਤਾਂ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ, ਇਸ ਦੇ ਨਾਲ ਹੀ ਆਗਿਆ ਦਿਓ, ਧੰਨਵਾਦ, ਸਤਿ ਸ੍ਰੀ ਅਕਾਲ।
श्री गुरु तेग बहादुर जी के तीन सौ पचासवें शहीदी वर्ष के उपलक्ष्य में हरियाणा सरकार एक से पच्चीस नवंबर तक आयोजित कर रही है अनेक कार्यक्रम। एक से पच्चीस नवंबर तक पूरे राज्य में चल रहे हैं तीन सौ पचास रक्तदान शिविर। तीन नवंबर को गुरु जी के जीवन पर आधारित निबंध प्रतियोगिता में साढ़े तीन लाख विद्यार्थियों ने भाग लिया। उनकी स्मृति में आयोजित की जा रही हैं चार शहीदी यात्राएं। आठ नवंबर रोड़ी सिरसा से, ग्यारह नवंबर गुरुद्वारा गुरु नानक देव जी गोरखनाथ पिंजौर से, चौदह नवंबर फरीदाबाद से और अठारह नवंबर सढौरा यमुनानगर से आयोजन किया जा रहा है। आठ नवंबर को होगा गुरु साहिब जी के जीवन पर आधारित पुस्तक का विमोचन। नौ नवंबर को करनाल में हिंद दी चादर थीम पर मैराथन का आयोजन होगा। चौदह नवंबर को बड़ खालसा में दादा कुशाल सिंह दहिया जी के बलिदान पर होगा राज्य स्तरीय कार्यक्रम।